ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਸਾਰ ਤੇ ਜਿਹੜਾ ਮਨੁੱਖ ਹੈ, ਇਸ ਦੇ ਜੀਵਨ ਵਿੱਚ ਤਿੰਨ ਅਵਸਥਾਵਾਂ ਆਉਂਦੀਆਂ ਨੇ। ਸ਼ੁਰੂਆਤੀ ਇਹਦਾ ਜੀਵਨ ਜਿਹੜਾ ਏ ਬਾਲਪਣ ਦਾ ਹੁੰਦਾ ਹੈ, ਬਚਪਨ ਹੁੰਦਾ ਏ। ਜਿਹੜੀ ਸੈਕਿੰਡ ਸਟੇਜ ਆ, ਉਹ ਆ ਜਵਾਨੀ, ਜਦੋਂ ਇਹ ਜਵਾਨ ਹੁੰਦਾ ਏ। ਅਤੇ ਜਿਹੜਾ ਲਾਸਟਲਾ ਸਮਾਂ ਇਹਦਾ ਏ, ਉਹ ਏ ਬੁਢਾਪਾ, ਤੀਜੀ ਸਟੇਜ। ਪਹਿਲੀ ਦੇ ਵਿੱਚ ਜਿਹੜੀ ਪਹਿਲੀ ਸਟੇਜ ਹੈ ਬਚਪਨ ਦੀ, ਬਚਪਨ ਖੇਡਦਿਆਂ ਕੁੱਦਦਿਆਂ ਪੜ੍ਹਾਈ ਕਰਦਿਆਂ ਲੰਘ ਜਾਂਦਾ ਹੈ। ਅਤੇ ਜਿਹੜੀ ਜਵਾਨੀ ਹੈ, ਨੌਕਰੀ ਲੱਭਦਿਆਂ, ਰੋਜ਼ਗਾਰ ਲੱਭਦਿਆਂ ਲੰਘ ਜਾਂਦੀ ਹੈ। ਜਿਹੜਾ ਬੁਢਾਪਾ ਏ, ਬੁਢਾਪੇ ਦੇ ਵਿੱਚ ਬੰਦਾ ਜਿਹੜਾ ਏ ਉਹ ਮੰਜੇ 'ਤੇ ਹੁੰਦਾ ਏ ਲਗਭਗ। ਜਦੋਂ ਬਿਰਧ ਅਵਸਥਾ ਹੋ ਜਾਂਦੀ, ਕੋਈ ਕੰਮ ਧੰਦਾ ਨਹੀਂ ਉਸਦੇ ਕੋਲੋਂ ਹੁੰਦਾ, ਅਤੇ ਫਿਰ ਉਹ ਜਿਹੜਾ ਬੁਢਾਪਾ ਉਸ ਨੂੰ ਅਹਿਸਾਸ ਕਰਾਉਂਦਾ ਵੀ ਹੁਣ ਤੂੰ ਬੁੱਢਾ ਹੋ ਗਿਆ ਏ। ਸੋ ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ ਏ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਵੀ ਪਾਤਸ਼ਾਹ ਜੀ ਕਹਿੰਦੇ ਵੀ ਬੰਦਿਆ, ਇਹ ਤੂੰ ਜਾਣ ਲਾ ਵੀ ਤੇਰੇ ਉੱਤੇ ਇਹ ਤਿੰਨ ਅਵਸਥਾਵਾਂ ਆਉਣੀਆਂ ਏ। ਜੇ ਇਹਨਾਂ ਤਿੰਨਾਂ ਅਵਸਥਾਵਾਂ ਦੇ ਵਿੱਚ ਤੂੰ ਪਰਮਾਤਮਾ ਦਾ ਭਜਨ ਬੰਦਗੀ ਨਹੀਂ ਕੀਤਾ ਤੇ ਤੇਰਾ ਬਾਲਪਨ, ਤੇਰੀ ਜਵਾਨੀ, ਤੇਰਾ ਬੁਢੇਪਾ ਵਿਅਰਥ ਗਿਆ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ, ਕਹੂੰ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਵੀ ਹਰ ਭਜਨ ਦੇ ਬਿਨਾਂ ਸਭ ਕੁਝ ਬਿਰਥਾ ਹੀ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਵੀ ਬੰਦਿਆ, ਤੂੰ ਇਸ ਦੁਨੀਆ ਤੇ ਕਰਨ ਕੀ ਆਇਆ ਸੀ? ਜੋ ਤੈਨੂੰ ਕਰਨਾ ਚਾਹੀਦਾ ਸੀ ਉਹ ਤੂੰ ਕੀਤਾ ਨਾ। ਅੱਗੇ ਕਹਿੰਦੇ ਨੇ, ਕਰਨੋ ਹੂਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਿਓ, ਅਬ ਕਿਉ ਰੋਵਤ ਅੰਧ। ਕਹਿੰਦੇ ਜਿਹੜਾ ਕੰਮ ਤੂੰ ਕਰਨਾ ਸੀ, ਜੋ ਤੂੰ ਦੁਨੀਆ ਤੇ ਆ ਕੇ ਕਰਨਾ ਸੀ, ਉਹ ਤੂੰ ਕੀਤਾ ਨਾ। ਹੁਣ ਸੇਮਾ ਸਮਾਂ ਲੰਘਣ ਤੇ ਸਮਾਂ ਖੁੰਝ ਗਿਆ ਏ ਤੇਰੇ ਕੋਲੋਂ, ਹੁਣ ਪਛਤਾਉਣ ਦਾ ਕੀ ਫਾਇਦਾ? ਬਸ ਹੁਣ ਪਛਤਾਵੇ ਤੋਂ ਇਲਾਵਾ ਤੂੰ ਕੁਝ ਨਹੀਂ ਕਰ ਸਕਦਾ। ਕਹਿੰਦੇ ਜੇ ਕੋਈ ਬਾਲਪਣ ਦੇ ਵਿੱਚ ਵੀ ਨਾਮ ਨਾ ਜਪਿਆ ਗਿਆ, ਬੰਦਗੀ ਨਾ ਕੀਤੀ ਗਈ, ਜਵਾਨੀ ਦੇ ਵਿੱਚ ਵੀ ਤੂੰ ਨਾਮ ਨਾ ਜਪਿਆ, ਬੰਦਗੀ ਨਾ ਕੀਤੀ, ਤੇ ਬੁਢਾਪੇ ਦੇ ਵਿੱਚ ਜਦੋਂ ਤੇਰਾ ਅੰਤਲਾ ਸਮਾਂ ਆ ਗਿਆ ਏ, ਫਿਰ ਤੂੰ ਉਦੋਂ ਪਛਤਾਉਂਦਾ ਏ, ਉਦੋਂ ਤੂੰ ਕਹਿੰਦਾ ਏ ਖਰੇ ਮੈਂ ਜਵਾਨੀ ਦੇ ਵਿੱਚ ਕਿਤੇ ਬਾਣੀ ਪੜ੍ਹ ਲੈਂਦਾ, ਕਿਉਂਕਿ ਬੁਢਾਪਾ ਇੱਦਾਂ ਦਾ ਏ ਵੀ ਸਰੀਰ ਲੜਖੜਾਉਣ ਲੱਗ ਪੈਂਦਾ ਏ, ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ ਨੇ, ਚੌਂਕੜਾ ਵੀ ਨਹੀਂ ਵੱਜਦਾ, ਬੈਠਿਆ ਵੀ ਨਹੀਂ ਜਾਂਦਾ, ਖਾਧਾ ਪੀਤਾ ਵੀ ਨਹੀਂ ਜਾਂਦਾ। ਸੋ ਪਾਤਸ਼ਾਹ ਜੀ ਕਹਿੰਦੇ, ਜਦੋਂ ਅੰਤਲਾ ਸਮਾਂ ਆ ਜਾਂਦਾ ਏ, ਉਦੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਇਹ ਜਿਹੜਾ ਸਮਾਂ ਤੈਨੂੰ ਮਿਲਿਆ ਏ, ਉਦੋਂ ਹੀ ਆਪਣਾ ਤੂੰ ਦਿਮਾਗ ਲਾ ਲੈ, ਸਮਝ ਲੈ ਵੀ ਤੂੰ ਇਸੇ ਕਰਨ ਕੀ ਆਇਆ ਦੁਨੀਆ 'ਤੇ। ਸੋ ਗੁਰੂ ਪਿਆਰ ਵਾਲਿਓ, ਜੇ ਆ ਜੀਵਨ ਸਾਨੂੰ ਮਿਲਿਆ ਏ ਤਾਂ ਅਸੀਂ ਇਸ ਜੀਵਨ ਦਾ ਮੁੱਲ ਸਮਝੀਏ, ਇਸ ਦਾ ਮਹੱਤਵ ਸਮਝੀਏ ਵੀ ਇਹ ਜੀਵਨ ਮਿਲਿਆ ਕਿਉਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।